ਇਹ ਜ਼ਿਆਦਾ ਵੀਡੀਓ ਉਹਨਾਂ ਲਈ ਹੈ ਜਿਹੜਾ ਕਹਿੰਦੇ ਅਸੀਂ ਵੱਡਾ ਲਿਆਂਦਾ ਟਰੈਕਟਰ ਨਾ। ਅੱਜ ਸਹੀ ਵੱਡੇ ਟਰੈਕਟਰ ਤੁਹਾਨੂੰ ਦੇਖਣ ਨੂੰ ਮਿਲਣੇ ਹਨਾ। ਮੈਂ ਭਾਜੀ ਨੂੰ ਪੁੱਛਿਆ, ਮੈਂ ਕਿਹਾ ਭਾਜੀ ਇਹਦੇ ਲੈਫਟ ਨੂੰ ਸੈਂਸਿੰਗ ਆਉਂਦੀ ਨਹੀਂ।
ਹੂੰ।
ਉਹ ਕਹਿੰਦਾ ਸੈਂਸਿੰਗ ਕਰਨੀ ਕਾਹਦੇ ਲੈਣੀ ਕਾਹਦੇ ਹੱਥ ਸੈਂਸਿੰਗ। ਦੇਖਿਆ ਇਹਨੂੰ ਪੁੱਛਿਆ ਸੀ, ਮੈਂ ਕਿਹਾ ਇਹਦੀ ਸੈਂਸਿੰਗ ਹੀ ਹੈ ਨੀ ਗੀ।
ਆਇਓ ਬਾਈ।
ਮੈਂ ਕਿਹਾ ਨਾ ਸੈਂਸਿੰਗ ਹੀ ਹੈ ਨੀ ਗੀ ਇਹਦੇ, ਵੀ ਇਹ ਸੈਂਸਿੰਗ ਕਿਵੇਂ ਕਰਦਾ ਹੋਊਗਾ। ਉਹ ਕਹਿੰਦਾ ਜ਼ਰੂਰਤ ਹੀ ਨਹੀਂ ਪੈਂਦੀ ਸੈਂਸਿੰਗ ਦੀ, ਜਾਂ ਜ਼ੋਰ ਹੀ ਇੰਨਾ ਇਹਦੇ ਵਿੱਚ। ਭਾਜੀ ਕਿਵੇਂ ਦੱਸਦੇ ਸੀ ਤੁਸੀਂ ਇਹਦੇ ਕਿੱਥੇ ਸ਼ਾਫਟ?
ਸੈਂਸ ਇਹ ਸ਼ਾਫਟ 'ਚ ਸੈਂਸਿੰਗ ਹੈ ਇਹਦੇ।
ਅੱਛਾ ਇੱਥੇ, ਠੀਕ
ਹਾਂਜੀ, ਇੱਥੋਂ ਕਰਦਾ ਇਹ ਸੈਂਸਿੰਗ।
ਇਹ ਜੋ ਵਜਨ ਪੈਂਦਾ ਉਹਦੇ ਨਾਲ
ਉਹ ਵੀ ਤਾਂ ਤਾਂ ਕਰੂਗਾ ਜੇ ਉਹ ਆਪਾਂ ਲੀਵਰ ਉਹ ਚਲਾਵਾਂਗੇ ਤਾਂ।
ਠੀਕ ਹੈ। ਲੀਵਰ ਡਬਲ ਹੀ ਉੱਥੇ, ਠੀਕ ਹੈ।
ਡਬਲ ਲੀਵਰ ਆ
ਇਹ ਜਦੋਂ ਜ਼ੋਰ ਪੈਂਦਾ ਨਾ ਉਸ ਹਿਸਾਬ ਨਾਲ ਇਹਨੂੰ ਸੰਕੇਤ।
ਇਹ। ਬਿਲਕੁਲ ਪਤਾ ਨਹੀਂ ਲੱਗਦਾ ਵੀ ਹਿਲਦਾ ਕਿ ਨਹੀਂ ਹਿਲਦਾ। ਸ਼ਾਫਟ ਬਹੁਤ ਮੋਟੀ ਆ ਵਿੱਚ, ਇੱਥੇ ਸੈਂਸਿੰਗ ਹੈਗੀ ਆ,
ਆਹ ਜਿਵੇਂ ਹੁਣ ਆਹ ਦੇਖਿਆ ਤੁਸੀਂ, ਇਹਨਾਂ ਨੇ ਡਰਾਫਟਾਂ ਵੀ ਆਪਦੀਆਂ ਬਣਾ ਕੇ ਪਾਈਆਂ ਹੋਈਆਂ, ਦੂਜੀ ਡਰਾਫਟ ਤਾਂ ਛੱਡਦਾ ਹੀ ਨਹੀਂ।
ਉਹ ਵੀ ਵਿੰਗੀ ਕੀਤੀ ਪਈ ਹੈ।
ਤੋੜ ਦਿੰਦਾ।
ਹਾਂ ਆਹ ਜਿਵੇਂ ਲੈਫਟ ਇੱਥੇ ਕੰਟਰੋਲ।
ਹਾਂ,
ਸੰਤਾਲੀ ਕੁਆਂਟਲ ਦੀ ਕਪੈਸਿਟੀ ਲੈਫਟ ਦੀ ਆ ਇਹਦੀ।
ਠੀਕ ਹੈ ਜੀ।
ਅੱਛਾ ਜੀ, ਸੰਤਾਲੀ ਕੁਆਂਟਲ।
ਹਾਂਜੀ, ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ।
ਨਹੀਂ ਨਹੀਂ, ਚੈੱਕ ਚੈੱਕ ਤਾਂ ਤੁਹਾਡਾ ਕੀਤਾ ਹੋਈ ਹੈ ਸਾਰਾ।
ਇਹ ਹੈ ਆਪਣੇ ਆ ਇੰਡੀਅਨ ਹੀ ਆ ਜਾਂ ਕਿਵੇਂ ਸੀ ਇਹ ਜਿਹੜਾ ਲਾਉਣ?
ਇਹ ਕੰਪਨੀ ਤੇ ਫਰਾਂਸ ਦੀ ਆ ਇਹ, ਇੱਥੇ ਸੈਂਬਲ ਹੋਏ ਆ।
ਅੱਛਾ ਅੱਛਾ।
ਇਹ ਸੈਂਬਲ ਉੱਥੋਂ ਬਾਹਰੋਂ ਹੋਇਆ ਫਰਾਂਸ ਚੋਂ, ਇਹ ਸੈਂਬਲ ਇੱਥੇ ਹੋਏ ਆ ਆਪਣੇ ਦੋਨੋਂ।
ਹੂੰ। ਠੀਕ ਆ। ਅ, ਇਹ ਵਾਲਾ ਫਰਾਂਸ ਵਾਲਾ, ਇਹਦਾ ਤੇ ਉਹਦਾ ਫਿਰ ਅਸੈਂਬਲਿੰਗ ਦਾ ਵੀ ਕੋਈ ਫਰਕ ਹੈ ਜਾਂ ਚਲਾਈ ਚ?
ਇਹ ਹਾਂਜੀ ਉੱਥੋਂ ਸੈਂਬਲ ਹੋ ਗਿਆ। ਇਹਦਾ ਇਹਦਾ ਫਰਕ ਹੈ ਇੱਕ ਤੇ ਇਹ ਆ ਜੀ, ਇਹਦੇ ਵਿੱਚ ਉੱਥੇ ਮੋਹਰੇ ਪੰਪ ਵੱਖਰਾ ਲੱਗਾ ਬ੍ਰੇਕ ਪੈਡਲਾਂ ਨਾਲ।
ਅੱਛਾ।
ਜਦੋਂ ਬ੍ਰੇਕ ਪੈਡਲ ਲਾਉਂਦੇ ਆ ਤੇ ਇਹਦੇ ਇੱਥੇ ਵੀ ਤੇਲ ਆਉਂਦਾ।
ਹੂੰ।
ਤੁਸੀਂ ਮੰਨ ਲਓ ਪਿੱਛੇ ਕਿਸੇ ਚੀਜ਼ ਨੂੰ ਤੇਲ ਦੇਣਾ, ਟਰਾਲੀ ਨੂੰ ਜਾਂ ਹੋਰ ਕਿਸੇ ਇੰਪਲੀਮੈਂਟ ਨੂੰ,
ਜੋ
ਹਾਂ।
ਜਿਵੇਂ ਜੈਲਦਾਰ ਟਰਾਲੀ ਨਹੀਂ ਬਣਾਉਂਦਾ ਗਾ, ਹਾਂ
ਉਹ ਤੋਂ ਉਹਦੇ ਵਿੱਚ ਵੀ ਇਹਦਾ ਵਿੱਚੋਂ ਹੀ ਤੇਲ ਆਉਂਦਾ ਹਿੱਸੇ ਚੋਂ।
ਹੂੰ।
ਇੱਕ ਇਹਦਾ ਫੋਰ ਵੀਲ ਜਿਹੜਾ, ਉਹਨੂੰ ਬਟਨ ਨੱਪਾਂਗੇ, ਫੋਰ ਵੀਲ ਬਟਨ ਤੇ ਚੱਲਦਾ,
ਅੱਛਾ।
ਗੇਅਰ ਲਾਉਣ ਦੀ ਲੋੜ ਨਹੀਂ।
ਜਿਹੜੇ ਅੱਜ ਦੇ ਟਾਈਮ 'ਚ ਹੁਣ ਫੰਕਸ਼ਨ ਕਹਿੰਦੇ ਵੀ ਆ ਨਵੇਂ ਨਵੇਂ ਪਾਤੇ ਆ, ਮੇਰੇ ਹਿਸਾਬ ਨਾਲ ਸਾਰੇ ਇਹਦੇ 'ਚ ਕੰਪਲੀਟ ਕੀਤੇ ਆ ਬਾਈ।
ਉਦੋਂ ਜ਼ਿਆਦੇ ਜੀ, ਉਦੋਂ ਜ਼ਿਆਦੇ ਆ।
ਸਾਰੇ ਕੰਬੇ ਪਹਿਲਾਂ ਤੋਂ ਆਏ ਆ ਅੱਜ।
ਜ਼ਿਆਦੇ ਆ।
ਹੂੰ ਉਦੋਂ ਵੀ ਜ਼ਿਆਦੇ, ਐਂ ਨਹੀਂ ਕਹਿ ਸਕਦੇ।
ਹੁਣ ਆਹ ਦੇਖੋ, ਉੱਚੇ ਨੀਵੇਂ ਥਾਂ ਤੇ ਚਲਾਉਣਾ ਆ, ਇਹਦੀ ਪੱਤੀ ਇੱਧਰ ਨੂੰ ਘੁਮਾ ਕੇ ਇੱਧਰ ਕਰ ਦਿਓ।
ਹੂੰ
ਉੱਚੇ ਨੀਵੇਂ ਥਾਂ ਤੇ ਚਲਾਉਣਾ, ਤੁਹਾਡੇ ਇੰਪਲੀਮੈਂਟ ਜਿਹੜੇ ਸਿੱਧੇ ਚੱਲਣਗੇ, ਟਰੈਕਟਰ ਜਿੱਦਾਂ ਮਰਜ਼ੀ ਹੋਈ ਜਾਵੇ।
ਉਹ ਨਾ ਬਾਈ ਉਹਨਾਂ ਨੇ ਉਹਦੀ ਮੂਹਰੇ ਹੁੱਕ ਲੱਗੀ ਹੋਈ ਸੀਗੀ ਜਿੱਥੇ ਵੇਟ ਲੱਗੇ ਹੋਏ ਆ। ਜੇ ਤਾਂ ਬਾਈ ਉਹਨਾਂ ਨੂੰ ਪੁੱਛਣ ਲੱਗ ਗਿਆ ਵੀ ਵੀ ਇਹਦੇ ਮੂਹਰੇ ਲਿਖਿਆ ਹੋਇਆ ਵੀ ਇਹਨੂੰ ਟੋਚਨ ਨਹੀਂ ਕਰਨਾਗਾ।
ਹਾਂ
ਬਾਈ ਕਹਿੰਦਾ ਮੈਂ ਤੁਹਾਨੂੰ ਦੱਸਦਾ ਵੀ ਟੋਚਨ ਕਦੋਂ ਨਹੀਂ ਕਰਨਾ, ਪੁੱਛ ਗਏ ਆਪਾਂ ਇਹਨਾਂ ਤੋਂ।
ਹਾਂਜੀ,
ਹਾਂ, ਦੱਸ ਦਿਓ ਫਿਰ।
ਚਲੋ ਉਧਰ ਹੀ ਚੱਲਦੇ ਆ, ਅੱਗੇ ਹੀ
ਉਹ ਟੋਚਨ
ਆ ਜਾ ਵੀ ਇਹ ਟਰੈਕਟਰ ਨੂੰ ਆਪਾਂ
ਚੱਲਦੇ ਆ ਬਾਈ।
ਟੋ ਕਰਕੇ ਲੈ ਕੇ ਜਾ।
ਟੋਚਨ ਨਹੀਂ ਕਰ ਸਕਦੇ।
ਇਹਦਾ ਕੀ ਕਰਨਾ ਜੀ?
ਇਹਦਾ ਕਾਰਨ ਇਹ ਆ ਵੀ ਇਹਦਾ ਜਿਹੜਾ ਹਿੱਸਾ ਨਾ ਪਿਛਲਾ, ਉਹ ਆਪਾਂ ਰੋਡ ਤੇ ਇੱਦਾਂ ਨਹੀਂ ਇਹਨੂੰ ਬੰਦ ਕਰਕੇ ਲਿਜਾ ਸਕਦੇ।
ਹਾਂਜੀ। ਹੂੰ।
ਇਹਨੂੰ ਆਪਾਂ ਪਿਛਲੇ ਪਾਸੇ ਉਹਨਾਂ ਨੇ ਬੈਰਿੰਗ ਦੋ ਦਿੱਤੇ ਆ, ਉੱਤੇ ਪਲੇਟ ਬਣਾ ਕੇ ਇਹਦਾ ਚੱਕਾ ਲਾ ਲੈਣਾ ਨਾਲੋਂ, ਉਹ ਕੱਸ ਦੇਣਾ, ਉਹ ਬੈਰਿੰਗ ਉੱਤੇ ਚੱਲਣਗੇ। ਉਹਨੂੰ ਹੈਂਡ ਬ੍ਰੇਕ ਲਾ ਦੇਣੀ ਆ ਵੀ ਜਿਹੜਾ ਹਿੱਸਾ ਇਹਦਾ ਖੜਾ ਕਰਕੇ ਲਿਜਾ ਸਕਦੇ ਆ, ਇੱਦਾਂ ਨਹੀਂ ਲਿਜਾ ਸਕਦੇ ਆਪਾਂ ਇਹਨੂੰ,
ਉਹ ਜਿਹੜਾ ਜਿਹੜਾ ਆਪਣਾ ਟਰਾਂਸਮਿਸ਼ਨ ਆ ਉਹ ਖੜਾ ਰਵੇ।
ਉਹ ਖੜਾ ਰਵੇ।
ਹਾਂ, ਵੀ ਜਿਹੜਾ ਪਾਸੇ ਕੋਈ ਐਕਸਟਰਾ ਚੀਜ਼ ਪਾ ਕੇ ਉਵੇਂ ਇਹਨੂੰ ਟੋ ਕਰਕੇ ਲੈ ਕੇ ਜਾਣਾ ਤਾਂ ਲੈ ਕੇ ਜਾਵਾਂਗੇ।
ਹਾਂਜੀ,
ਇੱਕ ਤੁਸੀਂ ਦੱਸਦੇ ਫਿਲਟਰ ਹੈ ਨਹੀਂ ਹਨਾ ਇਹਦੇ, ਲੈਫਟ ਫਿਲਟਰ ਹੈ ਨਹੀਂ।
ਲੈਫਟ ਫਿਲਟਰ ਇੱਕ ਹੀ ਆ ਬਸ, ਆਹ ਛੋਟਾ ਜਿਹਾ, ਇਹਦੇ ਪਿੱਛੇ ਕਚਰਾ ਬਣਦਾ ਹੀ ਨਹੀਂ।
ਆ ਆਹ ਛੋਟਾ ਜਿਹਾ ਵਿੱਚ ਪਾਈਪ ਦੇ
ਉਹੀ ਤੇਲ ਸਟੀਅਰਿੰਗ ਦਾ, ਉਹੀ ਪਿਛਲੇ ਹਿੱਸੇ ਦਾ, ਕੋਈ ਦੂਆ ਟਰੈਕਟਰਾਂ ਵਾਂਗੂ ਐਕਸਟਰਾ ਨਹੀਂ ਗਾ।
ਫਿਲਟਰ। ਹਾਂ ਹਾਂ, ਇਹਦੇ ਵਿਦਆਊਟ ਫਿਲਟਰ।
ਹਾਂਜੀ, ਇਹ ਦੋ ਹਜ਼ਾਰ ਤਿੰਨ
ਇਹ ਮਾਡਲ ਕਿਹੜਾ ਹੈ ਜੀ? ਦੋ ਹਜ਼ਾਰ ਤਿੰਨ। ਤੇ ਆਮ ਇਹ ਹੋਰ ਤਾਂ ਹੈ ਨਹੀਂ ਕਿਸੇ ਕੋਲੇ ਹੈ?
ਹੈਗੇ, ਕਈਆਂ ਬੰਦਿਆਂ ਤੋਂ ਹੈਗੇ ਆ, ਡੈਮੋ ਟਰੈਕਟਰ ਲਏ ਸੀਗੇ।
ਅੱਛਾ, ਠੀਕ ਹੈ।
ਹਾਂਜੀ,
ਤੇ ਫਿਰ ਆਪਣੇ ਲਾਂਚ ਵਗੈਰਾ ਕਿਉਂ ਨਹੀਂ ਹੋਏ?
ਇਹ ਲਾਂਚ ਉਹਨਾਂ ਨੇ ਕੀਤੇ ਹੀ ਨਹੀਂ ਇੱਥੇ ਜ਼ਿਆਦਾ। ਇੱਥੇ ਉਹ ਉਹਨਾਂ ਉਹਨਾਂ ਟਾਈਮਾਂ 'ਚ ਕੋਈ ਟਰੈਕਟਰ ਏਡਾ ਵੱਡਾ ਲੈ ਕੇ ਖੁਸ਼ ਨਹੀਂ ਕੋਈ।
ਬਣਾਏ ਹੀ ਬਾਹਰ ਵਾਸਤੇ? ਠੀਕ ਹੈ।
ਹੂੰ
ਦੋ ਹਜ਼ਾਰ ਤਿੰਨ ਦੀ ਗੱਲ ਆ ਤਾਂ ਹੁਣ ਚੌਵੀ ਹੋ ਗਿਆ।
ਦੋ ਹਜ਼ਾਰ, ਅੱਜ ਕੱਲ੍ਹ ਤਾਂ ਚਲੋ।
ਚੌਵੀ।
ਉਹਨਾਂ ਟਾਈਮਾਂ 'ਚ, ਹੁਣ ਤਾਂ ਟਰੈਕਟਰ ਬਹੁਤ ਵੱਡੇ ਵੱਡੇ ਆ ਗਏ, ਉਹਨਾਂ ਟਾਈਮਾਂ 'ਚ ਕੋਈ ਇੰਨਾ ਰੁਝਾਨ ਹੈ ਨਹੀਂ ਸੀਗਾ।
ਹੂੰ
ਅਗਲਾ ਕਹਿੰਦਾ ਇਹਦਾ ਤਾਂ ਵਜਨ ਹੀ ਬਹੁਤ ਆ। ਇਹ ਤਾਂ
ਹੂੰ ਐਡਾ ਵੱਡਾ ਤਾਂ ਫਿਰ ਵੀ ਨਹੀਂ ਹੋਣਾਗਾ।
ਹੂੰ।
ਇਸ ਇਸ ਹਾਊਸ ਪਾਵਰ ਦਾ ਤਾਂ ਮੇਰੇ ਮੈਂ ਮੈਂ ਨਹੀਂ ਵੇਖਿਆ ਇੰਨੇ ਚਗਾਠੇ ਵਾਲੇ ਦਾ, ਜਿੰਨਾ ਵੀ ਇਹਦਾ ਡੀਨ ਡੋਲ ਆ ਸਾਰਾ ਕੁਝ।
ਇਹਦੇ ਤੋਂ ਤੁਸੀਂ ਜ਼ਿਆਦਾ ਕੰਮ ਕੀ ਲੈਂਦੇ ਹੋ?
ਅਸੀਂ ਵਹਾਈ ਤੋਂ ਕੰਮ ਜ਼ਿਆਦਾ ਲਿਆ, ਤਵੀਆਂ ਦਾ, ਟਰਾਲੀ ਦਾ ਜ਼ਿਆਦਾ।
ਠੀਕ ਹੈ।
ਬਈ ਮੇਰਾ ਮਾੜਾ ਜਿਹਾ ਮਾਈਕ ਬੰਦ ਕਰਿਓ ਪਾਪੇ ਦਾ।
ਹਾਂਜੀ, ਕੰਮ ਸਾਰੇ ਲੈ ਲੈ ਕੇ ਹੁਣ ਛੱਡਤੇ ਇਹਨਾਂ ਨੂੰ, ਜਿੱਦਣ ਮੈਨੂੰ ਦਿੱਤੀਆਂ ਚਾਬੀਆਂ ਪਹਿਲੇ ਟਰੈਕਟਰ ਦੀਆਂ ਇਹਦੀਆਂ।
ਅੱਛਾ, ਇਸ ਦੀਆਂ ਇਹ ਤਾਂ ਉਹ ਗੱਲ ਧੱਕੇ ਵਾਲੀ ਹੋ ਗਈ ਵੀ ਧੱਕੇ ਨਾਲ ਲੈ ਲੂ ਲਏ ਜਾਣਾ।
ਹਾਂਜੀ, ਬਸ ਬਹੁਤ ਦਿੰਦੇ ਨਹੀਂ ਸੀ, ਉਹ ਕਹਿੰਦੇ ਅਸੀਂ ਇੱਧਰ ਨਹੀਂ ਸੇਲ ਕਰਨਾ ਚਾਹੁੰਦੇ ਟਰੈਕਟਰ ਨੂੰ।
ਠੀਕ ਹੈ।
ਹਾਂਜੀ,
ਅੱਛਾ, ਇੱਕ ਚੀਜ਼ ਹੋਰ, ਇਹਦਾ ਰੰਗ ਦਾ ਵੀ ਫਰਕ ਹੈ ਨਾ ਦੂਜੇ ਨਾਲੋਂ ਥੋੜਾ ਜਿਹਾ।
ਆ ਰੰਗ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ ਫੇਟ ਦਾ।
ਠੀਕ। ਤੇ ਮੰਨ ਕੇ ਚੱਲੋ ਵੀ ਹੁਣ ਇਹ ਆਪਣੇ ਤੇ ਮਿਲਦਾ ਨਹੀਂ ਇਹ ਟਰੈਕਟਰ, ਤੇ ਰਿਪੇਅਰ ਤਾਂ ਅਕਸਰ ਮਸ਼ੀਨ ਆ, ਘਸਾਈ ਆ।
ਇਹਦੀ ਰਿਪੇਅਰ ਕੋਈ ਹੋਈ ਨਹੀਂ। ਇਹ ਮੈਂ ਮੈਂ ਚਲਾ ਚਲਾ ਬੁੱਢਾ ਹੋ ਜਾਣਾ ਗਾ, ਮੁੰਡਾ ਵੀ ਬੁੱਢਾ ਹੋ ਜੂ ਚਲਾ ਕੇ, ਇਹ ਰਿਪੇਅਰਿੰਗ ਨਹੀਂ ਮੰਨਦਾ।
ਅੱਛਾ, ਕਿਆ ਬਾਤ।
ਅੱਛਾ, ਇਹ
ਹਜੇ ਤਾਈਂ ਕਲੱਚ 'ਚ ਪਲੇ ਨਹੀਂ ਪਈ ਇਹਦੇ ਹਜੇ।
ਨਹੀਂ, ਜਿਵੇਂ ਹੁਣ ਕਈ ਅਗਲਾ ਕਹਿੰਦਾ ਹੋਊਗਾ ਯਾਰ ਊਂ ਖਲਿਆਰੇ ਹੋਈ ਆ, ਚਲਾਉਂਦੇ ਨਹੀਂ ਤੁਸੀਂ ਤੁਹਾਡੇ ਏਰੀ।
ਨਹੀਂ, ਇਹ ਚਲਾਉਂਦੇ ਨਹੀਂ, ਇਹਨਾਂ ਦੇ ਟਾਇਰ ਵੀ ਘਸੇ ਪਏ ਆ ਹਜੇ ਪਿਛਲੇ, ਰੈਮ ਵੀ ਪਏ ਆ, ਮਾਰ ਕੇ ਵੀ ਉੱਤੇ ਲੱਗੇ ਆ।
ਅੱਛਾ ਠੀਕ ਆ, ਐ ਐ ਨਹੀਂ ਵੀ ਇਕੱਲੇ ਖਲਿਆਰਨ ਵਾਸਤੇ ਹੀ ਆ, ਵੀ ਵਿਖਾਉਣ ਵਾਲਾ ਸ਼ੋਅ ਪੀਸ ਆ ਕੰਮ।
ਇਹ ਤਾਂ ਹੁਣ ਸਾਡੇ ਏਰੀਏ ਦੇ ਨੂੰ ਪਤਾ ਨਾ ਵੀ ਕਿੰਨਾ ਕੁ ਚਲਾਉਂਦੇ ਆ ਅਸੀਂ, ਦੂਸਰੇ ਨੂੰ ਥੋੜ੍ਹਾ ਮੰਨਣਾ ਇਹਨਾਂ ਦਾ ਰੰਗ ਰੁੰਗ ਦੇਖ ਕੇ।
ਹਾਂ ਸਹੀ।
ਮੇਰੇ ਹਿਸਾਬ ਨਾਲ ਕੰਮ ਤਾਂ ਤੁਸੀਂ ਜ਼ਿਆਦਾ ਇਹਨਾਂ ਤੋਂ ਹੀ ਲੈਂਦੇ ਹੋਵੋਗੇ।
ਕੰਮ ਪਹਿਲਾਂ ਹੁਣ ਜ਼ਿਆਦਾ ਟਰਾਲੀਆਂ ਦਾ ਲੈਂਦੇ ਇਹਨਾਂ ਤੋਂ।
ਅੱਛਾ ਜੀ।
ਹਾਂਜੀ, ਇਕੱਲਾ ਟਰਾਲੀਆਂ ਦਾ ਕੰਮ ਰਹਿ ਗਿਆ ਇਹਨਾਂ ਤੋਂ ਲੈਣਾ ਹੁਣ। ਹਾਲਤ ਕਿਸੇ ਨੂੰ ਇੱਕੀ ਵਾਹੁਣੇ ਨਹੀਂ ਆਉਂਦੇ।
ਇਹ ਇੱਕ ਮੈਂ ਮੇਰਾ ਮੈਂ ਜਿਹੜਾ ਆ ਕੇ ਇੱਥੇ ਸੋਚਿਆ ਤੁਸੀਂ ਉਹ ਚੀਜ਼ ਲੈ ਕੇ ਆਉਣੀ ਜਿਹੜੀ ਕਿਸੇ ਕੋਲੇ ਨਹੀਂ, ਹਨਾ?
ਬਸ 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 ਇਹ ਵੀ ਆ,
ਮੇਨ ਫੰਡਾ ਇਹ ਵੀ ਹੈ ਨਾ ਵਿੱਚ। ਹਾਂ, ਜਿੰਨੇ ਮੈਂ ਟਰੈਕਟਰ ਉਹ ਵੇਖਿਆ ਆਪਾਂ ਚਾਰ ਸੌ ਪੱਚੀ ਨਹੀਂ ਹੈਗਾ।
ਉਹ ਵੀ ਨਹੀਂ ਕਿਤੇ ਮਿਲੂਗਾ।
ਹਾਂ, ਆਹ ਸੰਤਾਲੀ ਦਸ ਔਰੰਜ ਕਲਰ ਵਾਲਾ ਇਹ ਵੀ ਬਹੁਤ ਘੱਟ ਆ। ਇੱਕ ਇੱਥੇ ਹੋਰ ਸੀ ਯਾਰ ਬਾਈ, ਉਹ ਤਿੰਨ ਸਿਲੰਡਰ ਮਹਿੰਦਰਾ ਫੋਰ ਵੀਲ ਡਰਾਈਵ।
ਹਾਂਜੀ, ਇੰਟਰਕੂਲਰ ਟਰਬੋ
ਹਾਂ, ਇੱਕ ਉਹ ਐਕਸ ਪੀ ਇਕਤਾਲੀ, ਐਕਸ ਪੀ ਇਕਤਾਲੀ।
ਸ਼ਟਲ ਗੇਅਰ ਵਾਲਾ।